ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਕਤਲ ਮਾਮਲੇ ਵਿੱਚ ਤੇਜ਼ ਕਾਰਵਾਈ ਕਰਦਿਆਂ 2 ਘੰਟਿਆਂ ਵਿੱਚ ਦੋਸ਼ੀ ਨੂੰ ਕੀਤਾ ਗ੍ਰਿਫਤਾਰ।
ਕਰ ਲਈਏ ਫਿਰ ਸ਼ੁਰੂ ਨਾ? ਠੀਕ ਹੈ। ਡਿਸਟ੍ਰਿਕਟ ਮੁਕਤਸਰ ਪੁਲਿਸ ਵੱਲੋਂ ਇੱਕ ਜੋ ਰੀਸੈਂਟ ਮਰਡਰ ਕੇਸ ਸਾਹਮਣੇ ਆਇਆ ਸੀ ਪਿੰਡ ਭੁੱਲਰ ਦਾ, ਉਸ ਤੇ ਤੁਰੰਤ ਕਾਰਵਾਈ ਕਰਦੇ ਹੋਏ 2 ਘੰਟੇ ਦੇ ਅੰਦਰ ਅੰਦਰ ਪੁਲਿਸ ਨੇ ਸਵਿਫਟਲੀ ਐਕਟ ਅਪਨ ਕਰਕੇ ਅਕਿਊਜ਼ਡ ਨੂੰ ਅਰੈਸਟ ਕੀਤਾ ਤੇ ਟੀਮਸ ਨੇ ਬੜਾ ਇਸ 'ਚ ਸਪੌਂਟੇਨਿਟੀ ਤੇ ਕੰਮ ਕੀਤਾ ਤੇ ਪ੍ਰੋਫੈਸ਼ਨਲ ਤੇ ਟੈਕਨੀਕਲ ਇਨਵੈਸਟੀਗੇਸ਼ਨ ਕਰਕੇ ਇਸ ਨੂੰ ਸਿਰੇ ਚਾੜਿਆ। ਤਾਂ ਮੈਂ ਥੋੜਾ ਕੇਸ ਦੇ ਬਾਰੇ ਤੁਹਾਨੂੰ ਦੱਸ ਦਿੰਦਾ। ਤਾਂ ਇਸ 'ਚ ਬੇਸਿਕਲੀ ਜੋ ਬੂਟਾ ਸਿੰਘ ਤੇ ਮਨਦੀਪ ਸਿੰਘ, ਇਨ ਦੋਨੋਂ ਤੇ ਗਨ ਸ਼ਾਟ ਇੰਜਰੀ ਹੋਈ ਸੀ। ਇਹ ਫਸਟ ਇਨਫੋਰਮੇਸ਼ਨ ਪੁਲਿਸ ਨੂੰ ਲਗਭਗ ਜੋ 112 ਤੇ ਕਾਲ ਆਈ ਸੀ ਲਗਭਗ 10 ਵਜੇ ਦੇ ਕਰੀਬ 22 ਤਾਰੀਖ ਨੂੰ ਰਾਤ ਨੂੰ। ਤੋਂ ਜਿਵੇਂ ਹੀ ਕਾਲ ਆਈ ਤਾਂ ਤੁਰੰਤ ਪੁਲਿਸ ਟੀਮਸ ਮੌਕੇ ਤੇ ਗਈਆਂ ਤੇ ਉੱਥੇ ਮੌਕੇ ਤੇ ਵੈਰੀਫਾਈ ਕੀਤਾ ਗਿਆ ਕਿ ਕਿਸ ਹਾਲਾਤ 'ਚ ਕੀ ਇਸ ਤਰ੍ਹਾਂ ਇਨਸੀਡੈਂਟ ਹੋਇਆ ਹੈਗਾ। ਤਾਂ ਪਤਾ ਚੱਲਿਆ ਕਿ ਇੱਕ ਜੋ ਸਰਵਿਸ, ਇੱਕ ਰਿਟਾਇਰਡ ਜੋ ਆਫੀਸ਼ੀਅਲ ਦੇ ਜੋ ਵੈਪਨ ਸੀਗਾ, ਲਾਇਸੈਂਸਡ ਵੈਪਨ ਸੀ, ਉਸ ਤੇ ਫਾਇਰ ਕੀਤਾ ਗਿਆ ਸੀਗਾ। ਤੋ ਇਸ ਦੀ ਕੇਸ ਦੀ ਬੈਕਗ੍ਰਾਉਂਡ ਇਹ ਹੈਗੀ ਹੈ ਕਿ ਜੋ ਜਿਹਨੇ ਫਾਇਰ ਕੀਤਾ ਮੁੰਡੇ ਨੇ, ਬਲਵਰ ਸਿੰਘ ਜੋ ਹੈ, ਉਸ ਦਾ ਜੋ ਵਿਕਟਿਮ ਡਿਸੀਜ਼ਡ ਦੀ ਡਾਟਰ ਦੇ ਨਾਲ ਰਿਲੇਸ਼ਨਸ਼ਿਪ ਸੀਗੀ। ਤੇ ਪਿਛਲੇ 3 ਮਹੀਨੇ ਤੋਂ ਫੈਮਲੀਜ਼ ਨੂੰ ਵੀ ਦੋਨੋਂ ਨੂੰ ਪਤਾ ਸੀਗੀ ਗੱਲ ਕਿ ਇਹਨਾਂ ਦੀ ਜੋ ਹੈਗੀ ਇਸ ਚੀਜ਼ ਦੇ ਬਾਰੇ ਥੋੜੀ ਫੈਮਿਲੀ ਲੈਵਲ ਤੇ ਵੀ ਟਸਲ ਚੱਲ ਰਹੀ ਸੀਗੀ। ਤੋ ਪਬਲਿਕ ਇੰਟਰਸਟ ਤੇ ਅਸੀਂ ਬੈਕਗ੍ਰਾਉਂਡ ਬਹੁਤ ਜ਼ਿਆਦਾ ਡਿਟੇਲ ਨਹੀਂ ਦੱਸਣਾ ਚਾਹੁੰਦੇ, ਬਟ ਉਨ ਮਤਲਬ ਟੈਂਡਰ ਏਜ ਕਰਕੇ ਤੇ ਉਹ ਚੀਜ਼ ਥੋੜੀ ਸੀ ਹੈਗੀ ਹੈ ਸੈਂਸਿਟਿਵ, ਬਟ ਲੀਗਲੀ ਜੋ ਬਣਦਾ ਸੀਗਾ ਉਸ ਚੀਜ਼ ਤੇ ਕਾਰਵਾਈ ਬੈਕਗ੍ਰਾਉਂਡ 'ਚ ਇਹਨਾਂ ਦੀ ਵੀ ਚੱਲ ਵੀ ਰਹੀ ਸੀ ਪਿਛਲੇ 3 ਮਹੀਨਿਆਂ 'ਚ। ਤੋ ਉਸ ਦਿਨ ਐਗਜ਼ੈਕਟਲੀ ਕੀ ਸੀਕੁਐਂਸ ਇਵੈਂਟ ਆਫ ਮਤਲਬ ਜੋ ਹੋਈ ਉਹ ਇਹ ਸੀ ਕਿ ਇਸਨੇ ਮੁੰਡੇ ਨੇ ਉਹਦੀ ਲੜਕੀ ਦੇ ਘਰੇ ਮੈਸੇਜ ਕੀਤਾ ਉਹਦੇ ਰਿਲੇਟਿਵ ਨੂੰ, ਉਸ ਤੇ ਬੇਸ ਤੇ ਫਿਰ ਉਹਨਾਂ ਦੀ ਥੋੜੀ ਜੋ ਹੈਗੀ ਵਰਬਲ ਜੋ ਹੈ ਸਪੈਟ ਹੋਈ। ਫਿਰ ਉਹਨਾਂ ਦੇ ਉਹ ਘਰ ਪਹੁੰਚੇ ਤੇ ਉਸ ਦੇ ਬਾਅਦ ਮੌਕੇ ਤੇ ਸਰਕਮਸਟੈਂਸ਼ੀਅਲੀ ਜੋ ਹੀਟਡ ਐਕਸਚੇਂਜ ਆਫ ਉਸ 'ਚ ਫਿਰ ਇਹਨਾਂ ਨੇ ਜਿਹੜਾ ਇਹ ਮੁੰਡਾ ਸੀਗਾ ਇਹਨੇ ਫਾਇਰ ਕਰ ਦਿੱਤਾ ਉੱਥੇ। ਤੋ ਇੱਕ ਜੋ ਫਾਇਰ ਸੀਗਾ ਉਹ ਹੈਡ ਔਨ ਜੋ ਇਹਦੇ ਬੂਟਾ ਸਿੰਘ ਦੇ ਲੱਗਿਆ ਸੀ ਤੇ ਦੂਜਾ ਜਿਹੜਾ ਹੈਗਾ ਮਨਦੀਪ ਸਿੰਘ, ਉਹਦੇ ਫਿਰ ਗਨ ਸ਼ਾਟ ਇੰਜਰੀ ਹੋਈ ਹੈਗੀ ਹੈ ਤੇ ਉਹ ਹਲੇ ਐਡਮਿਟਡ ਹੈਗਾ। ਫਰੀਦਕੋਟ ਹੈਗਾ? ਉਹ ਫਰੀਦਕੋਟ ਮੈਡੀਕਲ ਕਾਲਜ ਚ ਐਡਮਿਟ ਹੈਗਾ। ਤੋ ਇਸ ਤੇ ਜਿਵੇਂ ਇਨਸੀਡੈਂਟ ਹੋਇਆ, ਪੁਲਿਸ ਨੇ ਵਰਕਆਊਟ ਕੀਤਾ ਟੈਕਨੀਕਲ ਪਾਰਟ ਤੇ, ਤੇ ਟੈਕਨੀਕਲ ਸੈੱਲ ਇੰਚਾਰਜ ਨੇ ਨਾਲ ਦੀ ਨਾਲ ਆਪਣੇ ਜੋ ਟੀਮਸ ਮੌਕੇ ਤੇ ਸੀ ਉਹਨਾਂ ਨੂੰ ਅਪਡੇਟ ਕੀਤਾ ਤੇ ਉਸ ਦੇ ਬਾਅਦ ਜਿਹੜੀ ਹੈਗੀ ਹੈ ਉਸ ਦੀ ਇੰਟਰਸੈਪਟ ਕਰਨ ਨੂੰ ਐਕਿਊਜ਼ਡ ਨੂੰ ਕਾਰਵਾਈ ਕੀਤੀ ਗਈ। ਤੋ ਜਬ ਮੌਕੇ ਤੇ ਤੇ ਉਸ ਟਾਈਮ ਐਕਿਊਜ਼ਡ ਨਹੀਂ ਸੀਗਾ, ਤੋ ਵਿਦਇਨ 2 ਆਵਰਸ ਇਸ ਨੂੰ ਲੋਕੇਸ਼ਨ ਬੇਸਡ ਤੇ ਵਰਕਆਊਟ ਕਰਕੇ ਟੀਮਸ ਨੇ ਬੜਾ ਚੰਗਾ ਕੰਮ ਕੀਤਾ। Incharge CIA personally led the operation, DSPD the supervision ਤੇ, ਤੇ ਓਵਰਆਲ SP(D) ਸਾਹਿਬ ਦੀ ਇੱਕ ਪੂਰੀ ਮੋਨੀਟਰਿੰਗ ਇਸ ਮੈਟਰ 'ਚ ਰਹੀ ਵਿਦਇਨ ਨੋ ਟਾਈਮ।
ਅਬ ਰਾਤ ਨੂੰ 10, 10:30 ਦੀ ਗੱਲ ਸੀ ਕਿ ਅਗਰ ਉਸ 'ਚ ਅਗਰ 2 ਘੰਟੇ ਵੀ ਅਸੀਂ ਵੇਸਟ ਕਰਦੇ ਤਾਂ accused could have been fled to a distant place, ਜੋ ਪਤਾ ਵੀ ਨਹੀਂ ਲੱਗਣਾ ਸੀਗਾ। ਤੋ ਰਾਤ ਨੂੰ ਹੀ ਇਸ ਚੀਜ਼ ਦੀ ਕਾਰਵਾਈ ਤੁਰੰਤ ਹੋਈ ਤੇ ਫਿਰ ਉਹਨੂੰ ਐਪਰੀਹੈਂਡ ਕਰ ਲਿਆ ਗਿਆ ਤੇ ਰਿਕਵਰੀ ਵੀ ਇਸ 'ਚ ਵੈਪਨ ਦੀ ਕਰ ਲਈ ਗਈ ਹੈਗੀ।
ਸਰ, ਸਿੰਗਲ ਬੈਰਲ ਸੀ ਕਿ ਡਬਲ ਬੈਰਲ?
ਇਹ ਜਿਹੜਾ ਹੈ ਨਾ ਇਹ 12 ਬੋਰ ਹੈਗਾ, ਜੋ ਡਬਲ ਬੈਰਲ ਗਨ ਹੈਗੀ।
ਇਹ ਸਰ, ਇਹ ਕਿਹਦੀ ਹੈ ਜੀ ਵੈਪਨ?
ਹਾਂਜੀ।
ਇਹਦੀ ਆਪਣੀ ਸੀ ਕਿ
ਨਹੀਂ, ਨਹੀਂ, ਇਹ ਬੇਸਿਕਲੀ ਇਹਦੇ ਫਾਦਰ ਦੀ ਸੀਗੀ।
ਓਕੇ ਜੀ।
तो ਜਬ ਇਹਨਾਂ ਦੀ ਵਰਬਲ ਲੜਾਈ ਹੋਈ ਉਸ ਦਿਨ ਰਾਤ ਨੂੰ, ਤਾਂ ਉਸ ਦੇ ਬਾਅਦ ਫਿਰ ਇਹਨੇ ਮੌਕੇ ਤੇ ਫਾਇਰ ਕਰ ਦਿੱਤਾ ਲੜਕੇ ਨੇ।
ਫਾਦਰ ਦੇ ਖਿਲਾਫ ਵੀ ਕੀਤੀ ਕਾਰਵਾਈ?
ਨਹੀਂ, ਹਲੇ ਤਾਂ ਉਹ ਤਾਂ ਇੱਕ ਵੈਪਨ ਬੇਸਡ ਕੋਈ ਚੀਜ਼ ਹੈਗੀ, ਉਹ ਤਾਂ ਫਰਦਰ ਜੋ ਵੀ ਜਿਸ ਤਰ੍ਹਾਂ ਗੱਲ ਆਊਗੀ ਉਹ ਹੋ ਜੂਗੀ, ਕਿਉਂਕਿ ਉਹ ਸ਼ਨੀਵਾਰ ਦੀ ਰਾਤ ਦੀ ਗੱਲ ਸੀ ਨਾ, ਤਾਂ ਅੱਜ ਜੋ ਵੀ ਵਰਕਿੰਗ ਡੇ ਨੈਕਸਟ ਜੋ ਵੀ ਬਣੂਗਾ ਉਸ ਤੇ ਐਕਸ਼ਨ ਹੋ ਜੂਗਾ।
ਮਨਦੀਪ ਸਿੰਘ ਖਤਰੇ ਤੋਂ ਬਾਹਰ ਹੈ?
ਨਹੀਂ, ਹਲੇ ਉਹ ਤਾਂ ਦੇਖੋ ਮੈਡੀਕਲ ਪਾਰਟ ਹੈਗਾ ਕਿ ਜੋ ਪੁਲਿਸ ਦਾ ਰਿਸਪੌਂਸ ਸੀ ਉਹ ਤਾਂ ਉਹਨੂੰ ਜੋ ਫੈਮਿਲੀ ਨੇ ਵੀ ਤੇ ਬਾਕੀ ਜੋ ਇਵੈਕੂਏਟ ਕਰਾ ਕੇ ਮੈਡੀਕਲ ਹੈਲਪ ਦਿੱਤੀ ਗਈ ਤੇ ਉਸ ਦੇ ਹੀ ਗਰਾਊਂਡ ਤੇ ਫਿਰ ਅੱਗੇ ਫਰਦਰ ਫਰੀਦਕੋਟ ਰੈਫਰ ਕਰ ਦਿੱਤਾ ਗਿਆ ਸੀ। ਠੀਕ ਹੈ, ਤੇ ਪ੍ਰੈਸ ਨੋਟ ਫਿਰ ਤੁਹਾਨੂੰ ਸ਼ੇਅਰ ਕਰਤਾ ਹੈ। ਹੋ ਗਿਆ ਨਾ? ਠੀਕ, ਠੀਕ, ਠੀਕ ਹੈ ਜੀ, ਕਰ ਲਓ।